ਸੱਤੀ ਤੀਹ ਸਪੈਸ਼ਲ ਐਡੀਸ਼ਨ ਤੋਂ। ਇਹ ਕਿੰਨੇ ਮਾਡਲ ਸੀਗਾ ਜੀ?
ਉੱਨੀ।
ਉੱਨੀ ਮਾਡਲ ਆ। ਤੇ ਸਾਊਂਡ ਸਿਸਟਮ ਨਾਲ ਹੀ ਦਓਗੇ ਜੀ?
ਸਾਰਾ ਕੁਝ ਵਿੱਚ।
ਡਿਮਾਂਡ ਕਿੰਨੀ ਕਰਦੇ ਜੀ?
ਇਹਦੇ ਚ ਪੰਜ ਪਚਾਸੀ ਡਿਮਾਂਡ ਆ।
ਹਾਂਜੀ, ਕਿੰਨੇ ਕੁ ਦਾ ਛੱਡ ਦੋਗੇ?
ਪੰਜ ਪੈਂਹਠ ਦਾ।
ਆ ਗਿਆ ਜੀ ਐਚ ਐਮ ਟੀ ਉਨਾਹਠ ਗਿਆਰਾਂ ਝੋਟਾ ਟਰੈਕਟਰ, ਅਠਾਨਵੇਂ ਮਾਡਲ ਆ।
ਅਠਾਨਵੇਂ ਮਾਡਲ।
ਟਾਇਰ ਤਾਂ ਕਹਿਣ ਦੀ ਲੋੜ ਹੀ ਨਹੀਂ ਬਈ, ਜਮਾਂ ਨਵੇਂ ਮਾਰ ਕੇ ਐ ਖੜਿਆ।
ਦੋ ਪੰਦਰਾਂ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ। ਅੱਗੇ ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ, ਪਚਵੰਜਾ ਹਾਰਸ ਪਾਵਰ, ਸਿਕੰਦਰ ਮਾਡਲ ਆ, ਵੀਹ ਮਾਡਲ ਆ ਗਿਆ ਬਾਈ ਜੀ।
ਵੀਹ ਮਾਡਲ। ਪੰਦਰਾਂ ਡਿਮਾਂਡ ਆ, ਪੰਜ ਨੱਬੇ ਦੇਵਾਂ।
ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਬਾਈ, ਕਹਿੰਦਾ ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਚੁਰਾਨਵੇਂ ਮੋਬਾਈਲ ਨੰਬਰ ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ।
ਸਾਰੇ ਟਰੈਕਟਰਾਂ ਦੇ ਤਕਰੀਬਨ ਲੋਨ ਹੋ ਜੂਣਾ ਬਾਈ।
ਸਾਰੇ ਤੇ ਹੋ ਜਾਊਗਾ ਘਰੇ ਖੜਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆਪਣੇ ਨਾਲ ਨਿਰਮਲ ਬਾਈ ਜੁੜਾ ਕੋਟਲੀ ਵਾਲਾ, ਸਾਰੀ ਗੱਲਬਾਤ ਕਰਦੇ ਆ ਕਿੰਨੇ ਕੁ ਟਰੈਕਟਰ ਲੈ ਕੇ ਆਏ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕਿਵੇਂ ਜੀ?
ਬਾਈ ਸਤਿ ਸ਼੍ਰੀ ਅਕਾਲ। ਵਧੀਆ ਵਧੀਆ ਵਧੀਆ।
ਤੇ ਕਿੰਨੇ ਕੁ ਟਰੈਕਟਰ ਆਪਣੇ ਕੋਲੇ ਅਵੇਲੇਬਲ ਆ ਬਾਈ?
ਪੰਦਰਾਂ ਕੁ ਨੇ।
ਪੰਦਰਾਂ ਟਰੈਕਟਰ, ਠੀਕ ਆ ਜੀ। ਤੇ ਕਾਗਜ਼ ਪੱਤਰਾਂ ਦੀ ਗੱਲ ਕਰੀਏ ਜੀ?
ਸਾਰੇ ਪੰਜਾਬ ਨੰਬਰ ਓਕੇ, ਕਾਗਜ਼ ਹਾਜ਼ਰ ਹੈ,
ਪੰਜਾਬ ਨੰਬਰ ਆ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਜੀ?
ਫੁੱਲ ਗਾਰੰਟੀ, ਉਹਦਾ ਗੱਲ ਹੀ ਨਹੀਂ।
ਠੀਕ ਆ। ਤੇ ਲੋਨ ਲੱਪੇ ਦੀ ਗੱਲ ਕਰੀਏ ਜੀ?
ਲੋਨ ਕਰਾ ਦਾਂਗੇ ਜੇ ਕੋਈ ਹੁੰਦਾ ਗਾ, ਕੱਟ ਲਾਂਗੇ,
ਠੀਕ ਆ ਜੀ। ਜੇ ਪੁਰਾਣਾ ਟਰੈਕਟਰ ਵਿੱਚ ਘਟਾਉਣਾ ਹੋਵੇ ਜੀ? ਤੇ ਠੀਕ ਆ ਜੀ, ਕਰ ਦੋਗੇ ਮਾਨਤਾ ਨਾ?
ਕਰ ਦਾਂਗੇ ਪੂਰਾ।
ਠੀਕ ਹੈ ਜੀ। ਤੇ ਸਟਾਰਟ ਕਰਦੇ ਹਾਂ ਜੀ ਨਿਊ ਹਾਲੈਂਡ ਸੱਤੀ ਤੀਹ ਸਪੈਸ਼ਲ ਐਡੀਸ਼ਨ ਤੋਂ। ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੇ ਬਾਈ ਜੀ?
ਨਾਲ ਦੇ ਨੇ ਸੱਤਰ ਪੈਸੇ ਸੱਤਰ ਪੈਸੇ।
ਨਾਲ ਦੇ ਟਾਇਰ ਆ।
ਹਾਂ,
ਤੇ ਕਿੰਨੇ ਮਾਡਲ ਸੀਗਾ ਜੀ?
ਉੱਨੀ,
ਉੱਨੀ ਮਾਡਲ ਆ। ਤੇ ਸਾਊਂਡ ਸਿਸਟਮ ਨਾਲ ਹੀ ਦਓਗੇ ਜੀ?
ਸਾਰਾ ਕੁਝ ਵਿੱਚ।
ਠੀਕ ਆ ਜੀ। ਬਾਈ ਕਹਿੰਦਾ ਲਾਉਂਦੇ ਨਹੀਂ ਕੁਛ, ਇਦੋਂ ਲਾਭ ਮਾਈ ਦਈਏ। ਨੰਬਰ ਇਹਦਾ ਪੰਜਾਬ ਆ ਨਾ?
ਨੰਬਰ ਹਰਿਆਣਾ ਨੂੰ ਸੀ ਮਿਲ ਜੂ।
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂਗਾ। ਤੇ ਦੂਜੀ ਗੇਅਰ ਚ ਆ ਗਿਆ ਬਾਈ ਜੀ, ਡਬਲ ਡਿਸਟ੍ਰੀਬਿਊਟਰ ਆ। ਰੰਗ ਪੇਂਟ ਦੀ ਗੱਲ ਕਰੀਏ ਜੀ?
ਸਾਰਾ ਇਹ ਨਾਲ ਹੈ ਬਾਈ ਨਾਲ।
ਡਿਮਾਂਡ ਕਿੰਨੀ ਕਰਦੇ ਜੀ?
ਇਹਦੇ ਚ ਪੰਜ ਪਚਾਸੀ ਡਿਮਾਂਡ ਆ, ਪੰਜ ਪੈਂਹਠ ਦਾ।
ਹਾਂਜੀ, ਕਿੰਨੇ ਕੁ ਦਾ ਛੱਡ ਦੋ? ਪੰਜ ਪੈਂਹਠ ਦਾ। ਤੇ ਅੱਗੇ ਹੈਗਾ ਸਵਰਾਜ ਅੱਠ ਸੌ ਪਚਵੰਜਾ ਚੌਰਸ ਸੋਚ,
ਅਠਾਨਵੇਂ ਮਾਡਲ, ਬਾਹਰ ਪੰਪ।
ਅਠਾਨਵੇਂ ਮਾਡਲ ਹੈ, ਬਾਹਰ ਪੰਪ ਆ। ਤੇ ਟਾਇਰਾਂ ਦੀ ਜੇ ਗੱਲ ਕਰੀਏ ਬਾਈ?
ਟਾਇਰ ਤਾਂ ਦੇਖ ਲੈ ਤੇਰੇ ਸਾਹਮਣੇ ਯਾਰ ਮਾੜਾ ਜਿਹਾ ਇੰਨੀ ਉਮਰ
ਟਾਇਰਾਂ ਦੀ ਕੰਡੀਸ਼ਨ ਵਧੀਆ ਪਈ ਹੈ ਜੀ, ਪੰਤਾਲੀ ਪੰਜਾਹ ਕੁ ਪੈਸੇ ਦੇ ਕਰੀਬ। ਤੇ ਇਹਦੀ ਕੀ ਡਿਮਾਂਡ ਕਰਦੇ ਸੀ ਜੀ?
ਕੋਈ ਦੇ ਦਾਂਗੇ ਆਪਾਂ ਇੱਕ ਲੱਖ ਪੈਂਹਠ ਹਜ਼ਾਰ ਦਾ।
ਇੱਕ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ ਬਾਈ, ਕਹਿੰਦਾ ਇੱਕ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ। ਅੱਗੇ ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ, ਪਚਵੰਜਾ ਹਾਰਸ ਪਾਵਰ, ਸਿਕੰਦਰ ਮਾਡਲ ਆ, ਵੀਹ ਮਾਡਲ ਆ ਗਿਆ ਬਾਈ ਜੀ।
ਵੀਹ ਮਾਡਲ,
ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ?
ਪੰਦਰਾਂ ਸੌ ਘੰਟਾ ਚੱਲਿਆ।
ਪੰਦਰਾਂ ਸੌ ਘੰਟੇ ਚੱਲਿਆ, ਨਾਲ ਦੇ ਟਾਇਰ ਆ ਛਿਆਹਠ। ਤੇ ਡੀਲਕਸ ਮਾਡਲ 'ਚ ਆ ਗਿਆ, ਡਬਲ ਡਿਸਟ੍ਰੀਬਿਊਟਰ, ਰੰਗ ਪੇਂਟ ਤੇ ਕਹਿਣ ਦੀ ਲੋੜ ਹੀ ਓਰੀਜਨਲ ਆ। ਤੇ ਇਹਦਾ ਨੰਬਰ ਪੰਜਾਬ ਆ ਬਾਈ ਜੀ?
ਹਾਂ, ਪੰਜਾਬ।
ਇਹਦੀ ਕੀ ਡਿਮਾਂਡ ਕਰਦੇ ਹੋ ਜੀ?
ਇਹ ਪੰਜ ਨੱਬੇ ਦਾ,
ਪੰਜ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ। ਤੇ ਛੇ ਲੱਖ ਪੰਦਰਾਂ ਹਜ਼ਾਰ ਡਿਮਾਂਡ ਆ ਬਾਈ, ਕਹਿੰਦਾ ਪੰਜ ਲੱਖ ਨੱਬੇ ਹਜ਼ਾਰ ਦਾ ਟਰੈਕਟਰ ਛੱਡ ਦਾਂਗੇ।
ਛੇ ਪੰਦਰਾਂ ਡਿਮਾਂਡ ਆ, ਪੰਜ ਨੱਬੇ ਦਾ।
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਤਾਲੀ ਇੰਟਰਨੈਸ਼ਨਲ ਸਿੰਗਲ ਪੰਪ ਆ। ਤੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ ਜੀ?
ਪਹਿਲੇ ਅੱਧੇ ਕੰਮ ਉਹਲੇ ਵੀ ਅੱਧੇ ਕੀ ਚਰੇ।
ਠੀਕ ਹੈ, ਸਾਈਡ ਗੇਅਰ ਚ ਆ ਗਿਆ। ਇਹਦਾ ਨੰਬਰ ਬਾਈ ਜੀ?
ਇਹ ਦੋ ਪੰਦਰਾਂ ਦੇ ਦਾਂਗੇ, ਪੰਜਾਬ ਨੰਬਰ, ਚਿੱਪ ਵਾਲੀ ਕਾਪੀ ਆ, ਪਿੱਛੇ ਕਿਹੜਾ ਦੇ ਦੇ, ਸਾਰਾ ਡਿਸਟ੍ਰੀਬਿਊਟਰ ਲੱਗਿਆ।
ਚਿੱਪ ਵਾਲੀ ਕਾਪੀ ਆ ਬਾਈ ਜੀ, ਡਿਸਟ੍ਰੀਬਿਊਟਰ ਸਿੰਗਲ ਲੱਗਿਆ, ਦੋ ਪੰਤਾਲੀ ਡਿਮਾਂਡ ਆ। ਬਾਕੀ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ, ਡਿਸਟ੍ਰੀਬਿਊਟਰ ਲੱਗਿਆ ਹੋਇਆ।
ਤੂੰ ਵਿੱਚ ਹੀ ਆ ਜਾ।
ਇਹਦਾ ਨੰਬਰ ਪੰਜਾਬ ਸੀਗਾ ਜੀ?
ਪੰਜਾਬ ਨੰਬਰ ਹੈ ਜੀ ਇਹਦਾ?
ਹਾਂ।
ਅੱਗੇ ਆ ਗਿਆ ਸੋਨਾਲੀਕਾ D I C speed ਹੈ ਨਾ ਬਾਈ?
ਬਾਈ ਮਾਡਲ।
ਤਿੰਨ ਸਪੀਡ ਹੈ ਨਾ ਜੀ?
ਹਾਂ, ਤਿੰਨ ਸਪੀਡ।
ਤਿੰਨ ਸਪੀਡ ਹੀ ਹੁੰਦੇ ਆ।
ਹੂੰ ਪੰਜਾਹ।
ਸੱਤ ਸੌ ਪੰਜਾਹ। ਇਹ ਆ ਗਿਆ ਜੀ ਪਚਵੰਜਾ ਹਾਰਸ ਪਾਵਰ ਦਾ।
ਗਿਆਰਾਂ ਸੌ ਘੰਟਾ ਚੱਲਿਆ, ਨੱਬੇ ਪੈਸੇ ਟਾਇਰ ਨਾਲ ਦੇ ਆ।
ਗਿਆਰਾਂ ਸੌ ਘੰਟੇ ਚੱਲਿਆ ਬਾਈ ਕਹਿੰਦਾ, ਨਾਲ ਦੇ ਨੱਬੇ ਪੈਸੇ ਟਾਇਰ ਆ। ਇਹਦੇ ਨੰਬਰ ਦੀ ਗੱਲ ਕਰੀਏ ਜੀ?
ਪੰਜਾਹ, ਇਹ ਹਰਿਆਣਾ ਨੰਬਰ, ਐਨਓਸੀ ਮਿਲ ਜੂ।
ਹਰਿਆਣਾ ਨੰਬਰ ਆ, ਲੋਨ ਵੀ ਹੋ ਜੂ, ਐਨਓਸੀ ਮਿਲ ਜੂਗੀ।
ਹਾਂ।
ਬਾਈ ਮਾਡਲ, ਛੇ ਲੱਖ ਪੱਚੀ ਹਜ਼ਾਰ ਡਿਮਾਂਡ ਆ ਤੇ ਕਿੰਨੇ ਕੁ ਦਾ ਛੱਡ ਦੂੰਗੀ?
ਇਹ ਛੇ ਲੱਖ ਦਸ ਹਜ਼ਾਰ ਦਾ।
ਛੇ ਲੱਖ ਦਸ ਹਜ਼ਾਰ ਦਾ ਛੱਡ ਦਾਂਗੇ ਬਾਈ ਕਹਿੰਦਾ, ਜਿਵੇਂ ਕਿਹਾ ਸੀ ਖੁੱਲੇ ਆਫਰ ਆ। ਆ ਇਦੋਂ ਵੱਡਾ ਆ ਗਿਆ ਜੀ।
ਇਹ ਸੱਠ ਵਾਲਾ ਤਿੰਨ ਸਪੀਡ, ਇੱਕੀ ਮਾਡਲ।
ਸੱਠ ਹਾਰਸ ਪਾਵਰ ਚ ਸੋਨਾਲੀਕਾ D I ਸੱਠ ਦਾ, ਸੱਠ ਹਾਰਸ ਪਾਵਰ ਤੇ ਡਬਲ ਪੰਪ ਆ ਗਿਆ, ਡਬਲ ਡਿਸਟ੍ਰੀਬਿਊਟਰ, ਪੰਜਾਬ ਨੰਬਰ ਆ ਪੀਬੀ ਬਿਆਲੀ। ਟਾਇਰ ਬਾਈ ਜੀ ਨਾਲ ਦੇ ਜੀ?
ਹਾਂ, ਨਾਲ ਦੇ।
ਨਾਲ ਦੇ ਛਿਆਹਠ ਦੇ ਟਾਇਰ ਆ ਬਾਈ ਜੀ। ਟਾਇਰਾਂ ਦੀ ਕੰਡੀਸ਼ਨ ਪਈ ਆ ਪਚਾਸੀ ਨੱਬੇ ਪੈਸੇ ਦੇ ਕਰੀਬ। ਇਹਦੀ ਕੀ ਡਿਮਾਂਡ ਕਰਦੇ ਆ ਜੀ? ਛੇ ਲੱਖ ਪੈਂਹਠ, ਛੇ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਬਾਈ ਕਹਿੰਦਾ, ਵੱਡੇ ਮਾਨਤਾਨ।
ਇਹ ਛੇ ਲੱਖ ਪੈਂਹਠ ਰੇਟ ਹੈ, ਛੇ ਪੈਂਤੀ ਦੇ ਮੈਂ।
ਚੇਂਜਰ ਵਾਲਾ ਆ ਗਿਆ ਨਾ ਬਾਈ ਇਹ?
ਹੂੰ ਹੂੰ ਸੱਤ ਐਚ ਪੀ ਇਹ ਵੀ।
ਇਹ ਵੀ ਤਿੰਨ ਸਪੀਡ ਹੁੰਦੇ ਜੀ? ਇਹ ਸੱਠ ਹਾਰਸ ਪਾਵਰ ਚ ਆ ਗਿਆ, ਚੇਂਜਰ ਵਾਲਾ, ਤਿੰਨ ਸਪੀਡ ਆ। ਅੱਗੇ ਆ ਗਿਆ ਜੀ ਐਚ ਐਮ ਟੀ ਉਨਾਹਠ ਗਿਆਰਾਂ ਝੋਟਾ ਟਰੈਕਟਰ, ਅਠਾਨਵੇਂ ਮਾਡਲ ਆ।
ਅਠਾਨਵੇਂ ਮਾਡਲ।
ਟਾਇਰ ਤਾਂ ਕਹਿਣ ਦੀ ਲੋੜ ਹੀ ਨਹੀਂ ਬਈ, ਜਮਾਂ ਨਵੇਂ ਮਾਰ ਕੇ ਐ ਖੜਿਆ। ਇਹ ਬਿੱਲ ਮਿਲ ਜਾਣਗੇ ਟਾਇਰਾਂ ਦੇ ਬਾਈ?
ਮਿਲ ਜੂਗਾ।
ਬੈਕ ਵਾਲੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਕਿੰਨੇ ਕੁ ਪੈਸੇ ਪਏ ਬਾਈ? ਬੈਕ ਅੱਸੀ ਪੈਸੇ ਬੈਕ ਵਾਲੇ ਟਾਇਰ ਆ।
ਅੱਸੀ ਪੈਸੇ, ਅੱਸੀ ਪੈਸੇ।
ਰੰਗ ਪੇਂਟ ਇਹਦਾ ਜੀ?
ਇਹਦਾ ਮਾੜਾ ਮਾੜਾ ਨਾਲ ਕਰਾਂ, ਤੈਨੂੰ ਪਤਾ ਮੂਸੇ ਵਾਲੇ ਨੇ ਚੜਾਤਾ ਹੁੰਦਾ ਹੀ ਹੁੰਦਾ।
ਹਾਂ ਜੀ, ਮਾੜਾ ਮੋਟਾ ਤਾਂ ਹੁੰਦਾ ਹਨਾ, ਪੁਰਾਣਾ ਖੁੰਡਾ ਇਹ।
ਹਾਂ ਹਾਂ, ਪੁਰਾਣਾ ਖੁੰਡਾ ਹੀ ਹੈਗਾ ਤੇ ਰਾਬੜ ਵੀ ਨਾਲ ਦੀ ਪਈ ਹੈ ਜੀ।
ਠੀਕ ਆ ਜੀ, ਨਾਲ ਦੀ ਹੈ ਰਬੜ ਬਾਈ ਕਹਿੰਦਾ।
ਹਾਂ, ਦੋ ਪੰਦਰਾਂ ਦੇ ਦਾਂਗੇ।
ਦੋ ਲੱਖ ਪੰਦਰਾਂ ਹਜ਼ਾਰ ਦਾ ਦੇ ਦਾਂਗੇ।
ਹਾਂ, ਛੇ ਮਾਸ ਸੋਨਾਲੀਕਾ ਇਹ ਦੋ ਲੱਖ ਪੈਂਹਠ ਹਜ਼ਾਰ ਦਾ।
ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ ਜੀ, ਛੇ ਮਾਡਲ।
ਛੇ ਮਾਡਲ।
ਟਾਇਰ ਇਹਦੇ ਵੀ ਫਰੰਟ ਵਾਲੇ ਬਿਲਕੁਲ ਨਵੇਂ, ਰੇਡੀਅਲ ਬਿੱਲ ਇਹਦੇ ਵੀ ਮਿਲ ਜਾਣਗੇ। ਇਹ ਸਿੰਪਲ ਸਟੀਅਰਿੰਗ ਹੈ ਜੀ?
ਹਾਂਜੀ,
ਸਿੰਪਲ ਸਟੀਅਰਿੰਗ ਆ। ਇਹਦਾ ਰੰਗ ਪੇਂਟ ਜੀ?
ਰੀਨਲ ਸਾਰਾ ਜੀ।
ਰੰਗ ਪੇਂਟ ਰੀਜਨ ਵਾਲਾ।
ਚੰਗਾ ਰੇਟ।
ਤੇ ਇਹਦਾ ਨੰਬਰ ਜੀ?
ਇਹ ਨੰਬਰ ਹਰਿਆਣਾ।
ਹਰਿਆਣਾ ਨੰਬਰ ਆ, ਛੇ ਮਾਡਲ, ਦੋ ਲੱਖ ਪਚਾਸੀ ਹਜ਼ਾਰ ਡਿਮਾਂਡ ਆ ਤੇ ਇਹ ਕਿੰਨੇ ਕੁ ਦਾ ਛੱਡ ਦੋਗੇ?
ਦੇ ਦਾਂਗੇ ਆਪਾਂ ਦੋ ਪੈਂਹਠ ਦਾ।
ਇਹਦਾ ਉਨਾਹਠ ਗਿਆਰਾਂ ਦਾ ਨੰਬਰ ਕਿੰਨਾ ਜੀ ਇਹਦਾ ਜੀ?
ਇਹ ਰਾ ਇਹ ਰਾਜਸਥਾਨ ਨੰਬਰ ਆਰ ਤੇਰਾਂ।
ਠੀਕ ਹੈ ਜੀ, ਇਹ ਰਾਜਸਥਾਨ ਨੰਬਰ ਆ।
ਉਹ ਸੋਨਾਲੀਕਾ ਚੌਦਾਂ ਮਾਡਲ, ਪੰਜਾਬ ਨੰਬਰ ਹੈ।
ਅੱਗੇ ਆ ਗਿਆ ਜੀ ਸੋਨਾਲੀਕਾ D I ਸੱਤ ਸੌ ਪੰਜਾਹ ਆ ਗਿਆ ਜੀ। ਇਹਦੇ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਗੁਡੀਅਰ ਦੇ ਟਾਇਰ ਆ ਚਾਰੇ ਬਾਈ ਕਹਿੰਦਾ, ਪੰਜਾਹ ਪੈਸੇ ਕਹਿੰਦਾ, ਪਚਵੰਜਾ ਹੀ ਹੋਣਗੇ, ਵੱਧ ਹੀ ਹੋਣਗੇ ਪੰਜ ਪੈਸੇ।
ਅੱਧੇ ਨੇ ਚਾਰੇ। ਹੂੰ, ਮਾਨਸਾ ਨੰਬਰ ਹੈ।
ਮਾਨਸਾ ਨੰਬਰ ਆ, ਪੀਬੀ ਇਕੱਤੀ, ਚੌਦਾਂ ਮਾਡਲ, ਚਾਰ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਰੱਖੀ ਹੈ ਟਰੈਕਟਰ ਦੀ।
ਚਾਰ ਲੱਖ।
ਰੰਗ ਪੇਂਟ ਇਹਦਾ ਜੀ?
ਰੰਗ ਪੇਂਟ ਰੀਜਨਲ ਵਾਲਾ ਹੈ। ਦੂ ਪਹਿਲੀ ਗੱਲ ਕਾਪੀ ਦੀ ਨਾ ਕਰਾਉਣੀ ਪਊ, ਜਿਹੜਾ ਬੰਦਾ ਨਾ ਲਊਗਾ, ਗੱਲ ਹੋਈ ਹੈ ਮਾਲਕਾਂ ਨਾਲ।
ਹਾਂਜੀ,
ਫਸਟ ਪਾਲ ਤੋਂ ਟਰੈਕਟਰ ਲੈਤਾ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੇਟ ਦੇ ਦਾਂਗੇ।
ਠੀਕ ਆ ਜੀ। ਹਾਂਜੀ, ਠੀਕ ਆ ਬਾਈ ਜੀ, ਡਬਲ ਪੰਪ ਚ ਆ ਗਿਆ।
ਡਬਲ ਪੰਪ, ਡਿਸਟ੍ਰੀਬਿਊਟਰ, power steering.
ਠੀਕ ਆ ਜੀ। ਤੇ ਪਾਵਰ ਸਟੀਅਰਿੰਗ ਆ,
ਜੇ ਬੰਦੇ ਨੇ ਕਿਸੇ ਲੋਨ ਕਰਾਉਣਾ, ਲੋਨ ਵੀ ਕਰਾ ਦਾਂਗੇ।
ਜੇ ਲੋਨ ਕਰਾਉਣਾ, ਲੋਨ ਵੀ ਕਰਾ ਸਕਦਾ ਬੰਦਾ।
ਠੀਕ ਆ ਬਾਈ ਜੀ, ਤੇ ਹੁਣ ਐਡਰੈਸ ਦੱਸਿਓ ਆਪਣਾ ਜੀ।
ਚੁਰਾਨਵੇਂ, ਮੋਬਾਈਲ ਨੰਬਰ ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ।
ਹਾਂਜੀ।
ਪਿੰਡ ਕੋਟਲੀ ਖੁਰਦ, ਤਹਿਸੀਲ ਤਲਵੰਡੀ ਸਾਬੋ, ਜ਼ਿਲ੍ਹਾ ਬਠਿੰਡਾ।
ਹਾਂਜੀ। ਠੀਕ ਆ ਜੀ।
ਹੂੰ।
ਤੇ ਸਾਰੇ ਟਰੈਕਟਰਾਂ ਦੇ ਤਕਰੀਬਨ ਲੋਨ ਹੋ ਜੂਗਾ ਨਾ?
ਸਾਰ ਤੇ ਹੋ ਜਾਊਗਾ। ਘਰੇ ਖੜਾ ਤੇਰਾਂ ਮਾਡਲ ਸੋਨਾਲੀਕਾ, ਉਹ ਤੇ ਵੀ ਹੋ ਜੂ ਪੰਜਾਹ ਵਾਲੇ ਤੇ।
ਹਾਂਜੀ।
ਸੱਠ ਵਾਲਾ ਵੀ ਖੜਾ ਘਰੇ ਇੱਕ।
ਠੀਕ ਆ ਜੀ।
ਇੱਕ ਬਾਲ ਟਰੈਕ ਖੜਾ।
ਠੀਕ ਆ ਬਾਈ ਜੀ।
ਜਿਹੜਾ ਮਰਜ਼ੀ ਲੈ
ਬਾਈ ਨੂੰ ਸੰਪਰਕ ਕਰ ਲਿਓ, ਜਿਹੜਾ ਟਰੈਕਟਰ ਲੈਣਾ ਹੋਇਆ ਬਾਈ ਕਹਿੰਦਾ ਹਾਜ਼ਰ ਕਰ ਦਾਂਗੇ।
ਹਾਂ।
ਨੰਬਰ ਦੱਸਿਓ ਦੁਬਾਰੇ ਜੀ।
ਚੁਰਾਨਵੇਂ ਛੇ ਪੈਂਤੀ ਪਚਾਨਵੇਂ ਜ਼ੀਰੋ ਸਤਾਈ।
ਠੀਕ ਆ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।